ਮੈਂ ਸਾਡੇ ਸਿਆਣਿਆਂ, ਸਾਡੇ ਬਜ਼ੁਰਗਾਂ ਨਾਲ ਜ਼ਰੂਰ ਕਰਦਾ ਹੁੰਦਾ, ਕਿਉਂਕਿ ਕਹਿੰਦੇ ਨੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਕੀ ਅਸਰ ਹੁੰਦਾ, ਕਾਫੀ ਦੇਰ ਬਾਅਦ ਪਤਾ ਲੱਗਦਾ ਹੈ। ਜਦ ਨੂੰ ਟਾਈਮ ਲੰਘ ਜਾਂਦਾ, ਫੇਰ ਬੰਦਾ ਪਛਤਾਉਂਦਾ ਰਹਿੰਦਾ। ਕਿਉਂਕਿ ਕਹਿੰਦੇ ਨੇ ਜਿਹਨੇ ਬਜ਼ੁਰਗਾਂ ਨੂੰ ਖੁਸ਼ ਕਰ ਲਿਆ, ਬੱਚੇ ਨੂੰ ਖੁਸ਼ ਕਰ ਲਿਆ ਤੇ ਰੱਬ ਨੂੰ ਖੁਸ਼ ਕਰ ਲਿਆ, ਪੁੰਨ ਬਰਾਬਰ ਲੱਗਦਾ ਹੈ। ਜਿਹਨੇ ਜਨਾਨੀ ਨੂੰ ਖੁਸ਼ ਕਰ ਲਿਆ, ਉਹਨੂੰ ਡਬਲ ਪੁੰਨ ਦਾ ਕਰਕੇ ਦੇਖੋ, ਸਵੇਰੇ ਬ੍ਰੇਕਫਾਸਟ ਵਧੀਆ ਮਿਲਦਾ। ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਕੀ ਅਸਰ ਹੁੰਦਾ, ਕਾਫੀ ਦੇਰ ਬਾਅਦ ਪਤਾ ਲੱਗਦਾ, ਜਦ ਨੂੰ ਟਾਈਮ ਲੰਘ ਜਾਂਦਾ, ਫਿਰ ਬੰਦਾ ਪਛਤਾਉਂਦਾ ਰਹਿੰਦਾ। ਸਾਡੇ ਸਿਆਣਿਆਂ ਨੇ ਬੜੀਆਂ ਸੋਹਣੀਆਂ ਗੱਲਾਂ ਸਾਡੇ ਸੱਭਿਆਚਾਰ ਨੂੰ ਦਿੱਤੀਆਂ ਨੇ, ਜੇ ਪੇਸ਼ ਕਰਨ ਲੱਗਿਆ ਸਾਡੇ ਸਿਆਣਿਆਂ ਦੀਆਂ ਸੱਚੀਆਂ ਗੱਲਾਂ। ਬੰਗਾ ਮੇਚਣਾ ਤੋਂ ਪਹਿਲਾਂ ਮੇਰੀ ਕੈਸਟ ਆਈ ਸੀ ਕਿ ਹੈ ਨਿਹਾਲੋ ਰੁੱਸ ਗਈ, ਉਹ ਤੇ ਕਿ ਬਾਪੂ ਦੇਵ ਥਰੀਕੇ ਵਾਲਿਆਂ ਦੀ ਰਚਨਾ ਸੀ ਕਿ ਆਪਾਂ ਕਿਤੇ ਸ਼ਹਿਰ ਬਾਜ਼ਾਰ ਜਾਂਦੇ ਹਾਂ ਜੀ, ਆਪਾਂ ਕਈ ਦੁਕਾਨਾਂ ਤੇ ਪੋਸਟਰ ਲੱਗਾ ਦੇਖਦੇ ਹਾਂ, ਖਾਸ ਕਰਕੇ ਫੋਟੋ ਸਟੇਟ ਕਰਨ ਵਾਲਿਆਂ ਦੀ ਦੁਕਾਨ ਤੇ ਲਾਇਆ ਹੁੰਦਾ, ਕਾਫੀ ਲੰਬੀ ਲਿਸਟ ਹੁੰਦੀ ਹੈ ਕਿ ਇਹ ਤਿੰਨੇ ਚੀਜ਼ਾਂ ਮਿੱਤ ਨਹੀਂ ਹੁੰਦੀਆਂ, ਇਹ ਤਿੰਨੇ ਚੀਜ਼ਾਂ ਧੋਖਾ ਦਿੰਦੀਆਂ ਨੇ, ਇਹ ਤਿੰਨੇ ਚੀਜ਼ਾਂ ਮੁੜ ਕੇ ਨਹੀਂ ਆਉਂਦੀਆਂ। ਉਹ ਕਿਹੜੀਆਂ ਨੇ, ਪੇਸ਼ ਕਰਨ ਲੱਗਾ ਸਾਡੇ ਸਿਆਣੇ ਦੇ ਸੱਚੀਆਂ ਗੱਲਾਂ। ਤਿੰਨੇ ਚੀਜ਼ਾਂ ਮਿੱਤ ਨਹੀਂ, ਤਲਵਾਰ, ਸੱਪ ਤੇ ਘੋੜਾ। ਤਿੰਨੇ ਚੀਜ਼ਾਂ ਬੁਰੀਆਂ ਨੇ, ਚੋਰੀ, ਯਾਰੀ, ਰੀੜ੍ਹ ਦਾ ਫੋੜਾ। ਤਿੰਨੇ ਮੁੱਲ ਮਿਲਦੇ ਨਾ, ਕਿਸਮਤ, ਇਲਮ ਤੇ ਪੁੱਤ ਪਿਆਰੇ। ਤਿੰਨੇ ਚੜ੍ਹ ਛੁਪਦੇ ਨੇ, ਸੂਰਜ, ਚੰਦ, ਅੰਬਰ ਦੇ ਤਾਰੇ। ਤਿੰਨੇ ਟਿਕ ਕੇ ਬਹਿੰਦੇ ਨਾ, ਪਿੱਪਲ ਦਾ ਪੱਤਾ ਤੇ ਬਾਂਦਰ ਨਿਆਣਾ। ਅੱਜ ਤਾਂ ਹੈ ਨਹੀਂ, ਨਹੀਂ ਨਾ ਮੂਹਰੇ ਮੂਹਰੇ ਭੱਜੇ ਫਿਰਦੇ ਹੁੰਦੇ ਨੇ। ਕੀ ਹਾਲ ਹੈ ਜੀ? Thank you ਸਾਬਕਾ ਸਰਪੰਚ ਸਾਹਿਬ। ਤਿੰਨੇ ਟਿਕ ਕੇ ਬਹਿੰਦੇ ਨਾ, ਪਿੱਪਲ ਦਾ ਪੱਤਾ ਤੇ ਬਾਂਦਰ ਨਿਆਣਾ। ਤਿੰਨੇ ਸ਼ਾਤਰ ਹੁੰਦੇ ਨੇ, ਗੰਜਾ ਖੋਜਾ ਬੰਦਾ ਜੋ ਕਾਣਾ। ਲਓ ਸ਼ੇਰ ਕਹਿਣ ਲੱਗਿਆ, ਮੁਲਾਹਜ਼ਾ ਫਰਮਾਣਾ। ਸਰਾਂ ਸਾਹਿਬ। ਸੱਜਦੇ ਖਾੜੇ ਨਾ ਬਾਝ ਸਜਿੰਦਿਆਂ ਦੇ, ਹੱਥਾਂ ਬਾਝ ਨਾ ਤਾੜੀਆਂ ਵੱਜਦੀਆਂ ਨੇ। ਤੁਹਾਡਾ ਹੰਬੜਾਂ ਵਾਲਾ ਮੇਲਾ ਅਜੇ ਵੀ YouTube ਤੇ ਤੁਰਿਆ ਫਿਰਦਾ ਹੁੰਦਾ। ਖਾੜੇ ਸੱਜਦੇ ਨਾ ਬਾਝ ਸਜਿੰਦਿਆਂ ਦੇ, ਹੱਥਾਂ ਬਾਝ ਨਾ ਤਾੜੀਆਂ ਵੱਜਦੀਆਂ ਨੇ। ਮਰਦ ਸੱਥਾਂ ਦੀ ਟੌਰ ਬਣਾਵਦੇ ਨੇ, ਪਰਦੇ ਘਰਾਂ ਦੇ ਨਾਰੀਆਂ ਕੱਜਦੀਆਂ ਨੇ। ਬੁੱਝਦੀ ਪਿਆਸ ਨਾ ਤਪਦਿਆਂ ਟਿੱਬਿਆਂ ਦੀ, ਜਿੱਥੇ ਖਾਲੀ ਬੱਦਲੀਆਂ ਗੱਜਦੀਆਂ ਨੇ। ਢਲਦੀ ਉਮਰ ਦਾ ਵਿਆਹ ਵਗਾਰ ਵਰਗਾ, ਚੜ੍ਹਦੀ ਉਮਰ ਦੀਆਂ ਘੋੜੀਆਂ ਸਜਦੀਆਂ ਨੇ। ਦਾਖਾ ਸਾਹਿਬ, ਇੱਜ਼ਤਾਂ ਬਣਾਉਂਦਿਆਂ ਨੂੰ ਲੱਗ ਜਾਣ ਉਮਰਾਂ, ਗਵਾਉਣ ਲੱਗਿਆਂ ਨੂੰ ਪਲ ਲੱਗਦਾ। ਇੱਜ਼ਤਾਂ ਬਣਾਉਂਦਿਆਂ ਨੂੰ ਲੱਗ ਜਾਣ ਉਮਰਾਂ, ਗਵਾਉਣ ਲੱਗਿਆਂ ਨੂੰ ਪਲ ਲੱਗਦਾ। ਉਹ ਬੱਚਿਆਂ ਨੂੰ ਪਾਲਦੇ ਹੀ ਬੁੱਢੇ ਹੋ ਜਾਣ ਮਾਪੇ, ਫੇਰ ਵੀ ਨਾ ਚੰਗਾ ਫਲ ਲੱਗਦਾ। ਉਹ ਪੰਮੇ ਮੱਲਿਆਣੇ ਸਾਰੇ ਝੂਠ ਦਾ ਪਸਾਰਾ ਹੋਇਆ, ਰੱਬ ਦਾ ਵੀ ਨਾਮ ਛਲ ਲੱਗਦਾ।
ਡਰ ਲੱਗਦਾ ਏ ਕਿਤੇ ਸੁਰਾਹੀ ਨਾ ਖੋਭ ਦੇਵੇ ਜਦੋਂ ਇਨਸਾਨ ਗਲ ਲੱਗਦਾ। ਕੋਈ ਪਤਾ ਨਹੀਂ ਵੀ ਗਲ ਜੱਫੀ ਪਾਉਣ ਨੂੰ ਲੱਗਦਾ ਜਾਂ ਅੰਦਰ ਘੁੱਟਣ ਨੂੰ ਲੱਗਦਾ, ਗਲਾ ਘੁੱਟਦਾ ਜਾਂ ਜੱਫੀ ਪਾਉਂਦਾ। ਕਿਉਂਕਿ ਕਿਉਂ ਸਮਝ ਆਉਂਦਾ ਪੂਰਾ? ਦੋ ਧਾਰੀ ਤਲਵਾਰ ਹੈ ਦੁਨੀਆ, ਦੋਹੀਂ ਪਾਸੀਂ ਦੰਦੇ। ਕਿਉਂਕਿ ਮੈਂ ਜਿੱਦਾਂ ਜਗ੍ਹਾ ਤੇ ਜਾਵਾਂ, ਉਦਾਂ ਦੀਆਂ ਗੱਲਾਂ ਕਰਦਾ ਹੁੰਦਾ। ਵਿਆਹ ਤੇ ਕੰਮ ਨੱਚਣ ਵਾਲਾ, ਇੱਥੇ ਸੁਣਾਉਣ ਵਾਲਾ, ਉੱਥੇ ਗਾਉਣ ਵਾਲਾ, ਉੱਥੇ ਨਚਾਉਣ ਵਾਲਾ। ਡਾਕਟਰ ਸਾਹਿਬ ਸੁਣਿਓ, ਦੋ ਧਾਰੀ ਤਲਵਾਰ ਹੈ ਦੁਨੀਆ, ਦੋਹੀਂ ਪਾਸੀਂ ਦੰਦੇ। ਉਹ ਨੇੜੇ ਹੋ ਕੇ ਜੱਫੀਆਂ ਪਾਉਂਦੀ ਤੇ ਪਰਾਂ ਨੂੰ ਹੋ ਕੇ ਭੰਡੇ। ਕਿਉਂਕਿ ਜਿੰਨਾ ਚਿਰ ਦਾ ਬੰਦਾ ਕੋਲੇ ਆ, ਕਿਉਂ ਟਹਿਣਾ ਸਾਹਿਬ ਕਹਿੰਦਾ ਬੰਦਾ ਬੜਾ ਚੰਗਾ ਹੈ, ਹੰਬੜਾ ਸਾਹਿਬ ਕਹਿੰਦੇ ਬੰਦਾ ਬੜਾ ਚੰਗਾ ਹੈ, ਜੱਗਿਆ 100 ਮੀਟਰ ਦੂਰ ਨਹੀਂ ਜਾਣ ਦਿੰਦੇ, ਫਿਰ ਕੀ ਕਹਿੰਦੇ ਨੇ? ਬੰਦਾ ਬੜਾ ਗੰਦਾ ਹੈ, ਜਦੀ ਨਾਲੇ ਸੂਈ ਧਰ ਦਿੰਦੇ ਨੇ। ਉਹ ਦੋ ਧਾਰੀ ਤਲਵਾਰ ਹੈ ਦੁਨੀਆ, ਦੋਹੀਂ ਪਾਸੀਂ ਦੰਦੇ। ਉਹ ਨੇੜੇ ਹੋ ਕੇ ਜੱਫੀਆਂ ਪਾਉਂਦੀ ਤੇ ਪਰਾਂ ਨੂੰ ਹੋ ਕੇ ਭੰਡੇ। ਉੱਪਰੋਂ ਲੋਕੀ ਫੁੱਲ ਲੱਗਦੇ ਨੇ, ਅੰਦਰੋਂ ਤਿੱਖੇ ਕੰਡੇ। ਉੱਪਰੋਂ ਲੋਕੀ ਫੁੱਲ ਲੱਗਦੇ ਨੇ, ਅੰਦਰੋਂ ਤਿੱਖੇ ਕੰਡੇ। ਹੁਣ ਤੁਸੀਂ ਦੱਸਿਓ, ਉਹ ਕੁੱਤੇ ਤਾਂ ਸਦਾ ਮੂੰਹ ਤੇ ਭੌਂਕਣ ਤੇ ਪਿੱਠ ਤੇ ਭੌਂਕਣ, ਪਿੱਠ ਤੇ ਭੌਂਕਣ ਬੰਦੇ। ਉਹ ਮੁਰਗੀ ਮਾਰ ਕੇ ਖਾ ਜਾਂਦੇ ਨੇ ਸਰਪੰਚਾ, ਖਾਂਦੇ ਨਾ ਇਹ ਅੰਡੇ। ਉਹ ਮੁਰਗੀ ਮਾਰ ਕੇ ਖਾ ਜਾਂਦੇ ਨੇ, ਖਾਂਦੇ ਨਾ ਇਹ ਅੰਡੇ। ਬਈ ਵਾਲ ਵਧਾਉਣ ਦੇ ਨੁਸਖੇ ਦੱਸਦੇ ਆਪ ਸਿਰਾਂ ਤੋਂ, ਹਾਂਜੀ, ਆਪ ਸਿਰਾਂ ਤੋਂ, ਆਪ ਸਿਰਾਂ ਤੋਂ ਗੰਜੇ। ਮੁੜ ਕੇ ਨਾ ਉਹ ਪਾਣੀ ਮੰਗਦੇ ਜਿਹੜੇ ਇੰਨਾ ਡੰਗੇ। ਉਹ ਡਾਂਸੀ ਵਾਲਿਆ ਸੱਪਾਂ ਨਾਲੋਂ ਜ਼ਹਿਰੀ ਹੋ ਗਏ, ਜ਼ਹਿਰੀ ਹੋ ਗਏ ਬੰਦੇ। ਅੱਜ ਕੱਲ੍ਹ ਬੰਦੇ ਤੋਂ ਬਚਣ ਦੀ ਲੋੜ ਆ, ਡੰਗਰਾਂ ਤੋਂ ਬਚਣ ਦੀ ਲੋੜ ਨਹੀਂ। ਧੰਨਵਾਦ ਜੱਗਾ ਜੀ। ਇਹ ਹੰਬੜਾ ਸਾਹਿਬ, ਤੁਹਾਡਾ ਆਉਣਾ ਹੀ ਕਾਫੀ ਹੈ। ਹੋ ਬਚਪਨ ਵਿੱਚ ਜੇ ਬੱਚੇ ਨੂੰ ਰੋਕੀਏ ਨਾ, ਬੇੜਾ ਵਹਿੰਦਿਆਂ ਵਹਿੰਦਿਆਂ ਵਹਿ ਜਾਂਦਾ। ਕਿਉਂਕਿ ਗੀਤ ਸੰਗੀਤ ਕਹਿੰਦੇ ਉਹ ਹੁੰਦਾ ਹੈ, ਜਾਂ ਤਾਂ ਬੰਦਾ ਬੈਠ ਕੇ ਹੱਸੀ ਜਾਵੇ ਤੇ ਜਾਂ ਨੱਚੀ ਜਾਵੇ। ਇੱਕ ਕੰਮ 'ਚ ਬੰਦਾ ਸਫਲ ਹੋਣਾ ਚਾਹੀਦਾ, ਜਾਂ ਨਚਾਉਣ 'ਚ ਜਾਂ ਸੁਣਾਉਣ 'ਚ। ਜੇ ਇੱਕ ਕੰਮ 'ਚ ਨਹੀਂ ਤਾਂ ਫੇਲ ਆ ਕੰਮ ਫਿਰ। ਉਹ ਬਚਪਨ ਵਿੱਚ ਜੇ ਬੱਚੇ ਨੂੰ ਰੋਕੀਏ ਨਾ, ਬੇੜਾ ਵਹਿੰਦਿਆਂ ਵਹਿੰਦਿਆਂ, ਹਾਏ ਐਦਾਂ ਨਹੀਂ, ਬੇੜਾ ਵਹਿੰਦਿਆਂ ਵਹਿੰਦਿਆਂ ਵਹਿ ਜਾਂਦਾ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਹੁਣ ਤੁਸੀਂ ਬੋਲਿਓ, ਉਹ ਕੁੱਤਾ ਰਾਹ ਵਿੱਚ ਬੈਠਾ ਜੇ ਛੇੜ ਦਈਏ, ਉਹ ਪੈਂਦਿਆਂ ਪੈਂਦਿਆਂ, ਉਹ ਪੈਂਦਿਆਂ ਪੈਂਦਿਆਂ।
ਚੁਗਲਖੋਰ ਨੂੰ ਕਿੰਨਾ ਵੀ ਰੋਕ ਲਈਏ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਪੂਰੀ ਅੱਗ ਜੇ ਭੱਠੇ ਨੂੰ ਨਾ ਦਈਏ, ਭੱਠਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ। ਪਹਿਲੀ ਉਮਰੇ ਨਾ ਜਿਹਦਾ ਵਿਆਹ ਹੋਵੇ, ਉਹ ਰਹਿੰਦਿਆਂ ਰਹਿੰਦਿਆਂ, ਉੱਚੀ ਬੋਲ ਕੇ ਦੱਸਿਓ, ਤੁਸੀਂ ਨਾ ਵੀ ਬੋਲਿਓ, ਉਹ ਰਹਿੰਦਿਆਂ ਰਹਿੰਦਿਆਂ। ਹਾਂ, ਕਿਉਂਕਿ ਛੜਾ ਕੋਈ ਨਹੀਂ ਜਾਣਾ ਚਾਹੁੰਦਾ, ਹਰ ਕੋਈ ਲੱਡੂ ਖਾਣਾ ਚਾਹੁੰਦਾ ਹੈ। ਦਾਖਾ ਸਾਹਿਬ, ਨਰਮ ਦਿਲ ਸਖਤ ਮਜਾਜ ਕਈ ਬੇਪਰਵਾਹ ਹੁੰਦੇ ਨੇ। ਇਹਨੂੰ ਦੇਖ ਕੇ ਗੱਲ ਯਾਦ ਆ ਗਈ। ਨਰਮ ਦਿਲ ਸਖਤ ਮਜਾਜ ਕਈ ਬੇਪਰਵਾਹ ਹੁੰਦੇ ਨੇ, ਇੰਜ ਬੰਦਿਆਂ ਦੇ ਅੱਡੋ ਅੱਡ ਸੁਭਾਅ ਹੁੰਦੇ ਨੇ। ਖੱਪ ਪਾਉਣ ਲਈ ਸਦਾ ਹੀ ਕਾਹਲੇ ਰਹਿੰਦੇ ਨੇ, ਉਹ ਵਿੱਚ ਜਲਸਿਆਂ ਬੰਦੇ ਖਾਮਖਾਹ ਵੀ ਹੁੰਦੇ ਨੇ। ਮਤਲਬ ਵਿਆਹ ਦਾ ਸਮਝੇ ਇੱਥੇ ਕੋਈ ਕੋਈ, ਮਤਲਬ ਵਿਆਹ ਦਾ ਸਮਝੇ ਇੱਥੇ ਕੋਈ ਕੋਈ। ਉਂਝ ਘੋੜੀ ਚੜ੍ਹਨ ਦੇ ਸਭ ਨੂੰ ਸੱਜਣਾ ਚਾਅ ਹੀ ਹੁੰਦੇ ਨੇ। ਉਹ ਨਾਲ ਨਸੀਬਾਂ ਮਿਲਦਾ ਰਿਸ਼ਤੇਦਾਰ ਚੰਗਾ, ਬਹੁਤੇ ਸਾਕ ਤਾਂ ਸੱਜਣਾ ਗਲ ਦਾ ਫਾਹ ਹੀ ਹੁੰਦੇ ਨੇ। ਜਦ ਆਖਣ ਡਾਕਟਰ ਸੇਵਾ ਕਰ ਲੋ ਬਾਪੂ ਦੀ ਘਰੇ ਲਿਜਾ ਕੇ, ਜਦ ਆਖਣ ਡਾਕਟਰ ਸੇਵਾ ਕਰ ਲੋ ਬਾਪੂ ਦੀ, ਉਦੋਂ ਜਤਿੰਦਰਾ ਗਿਣਵੇਂ ਮਿਣਵੇਂ ਸਾਹ ਹੀ ਹੁੰਦੇ ਨੇ। ਓ ਸ਼ੌਂਕ ਮਾਰਿਆਂ ਕਿੱਥੋਂ ਮਰਦੇ ਲੋਕਾ ਵੇ, ਇਹ ਤਾਂ ਸੜ ਕੇ ਵਿੱਚ ਚਿਖਾ ਦੇ ਨਾਲ ਸੁਆਹ ਹੀ ਹੁੰਦੇ ਨੇ, ਸੜ ਕੇ ਵਿੱਚ ਚਿਖਾ ਦੇ ਨਾਲ ਸੁਆਹ ਹੀ ਹੁੰਦੇ ਨੇ। ਕੋਈ ਬੰਦਾ ਸਾਰੀ ਉਮਰ ਰੱਜਦਾ ਨਹੀਂ, ਜਿਹੜਾ ਕੁਛ ਮਰਜ਼ੀ ਮਿਲ ਜੇ। ਉਹ ਪੈਦਲ ਤੁਰਿਆ ਜਾਂਦਾ, ਕਹਿੰਦਾ ਸਾਈਕਲ ਮਿਲ ਜਾਵੇ, ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ। ਦਾਖਾ ਸਾਹਿਬ, ਐਂ ਹੁੰਦਾ ਨਾ, ਪਹਿਲਾਂ ਕਹਿੰਦਾ ਟਿਕਟ ਮਿਲ ਜੇ, ਫਿਰ MLA ਬਣ ਜਾਂ, ਫਿਰ ਮੰਤਰੀ ਬਣ ਜਾਂ, ਫਿਰ ਇੱਕ ਨਹੀਂ ਡਿਪਾਰਟਮੈਂਟ ਤਿੰਨ ਚਾਹੀਦੇ ਨੇ। ਉਹ ਪੈਦਲ ਤੁਰਿਆ ਜਾਂਦਾ, ਕਹਿੰਦਾ ਸਾਈਕਲ ਮਿਲ ਜਾਵੇ, ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ। ਐਸ ਉਮਰ 'ਚ ਗੋਡੇ ਨੂੰ ਵਲ ਪਿਆ ਨਿਕਲਦਾ ਨਹੀਂ ਹੁੰਦਾ, ਨਵਾਂ ਹੀ ਪਵਾਉਣਾ ਪੈਂਦਾ ਹੈ। ਮੇਰੇ ਪ੍ਰੋਬਲਮ ਆ ਗਈ ਸੀ, ਮੈਂ ਵੀ ਸਟੇਜ ਤੇ ਟੱਪਣ ਲੱਗ ਗਿਆ ਸੀ। ਅੱਛਾ, ਕਹਿੰਦਾ ਕੱਸ ਲੂੰ। ਵਾਹ ਬਈ, ਤੂੰ ਅਸਲੀ ਡਾਕਟਰ ਹੈ। ਉਹ ਪੈਦਲ ਤੁਰਿਆ ਜਾਂਦਾ, ਕਹਿੰਦਾ ਸਾਈਕਲ ਮਿਲ ਜਾਵੇ, ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ। ਪੜ੍ਹਿਆ ਲਿਖਿਆ ਮੁੰਡਾ ਤਾਂ ਰੁਜ਼ਗਾਰ ਭਾਲਦਾ ਏ, ਮਿਲ ਜਾਵੇ ਰੁਜ਼ਗਾਰ ਤਾਂ ਸੋਹਣੀ ਨਾਰ ਭਾਲਦਾ ਏ। ਕਹਿੰਦਾ ਵਿਆਹ ਹੋ ਜਾਵੇ, ਮਿਲ ਜਾਵੇ ਜੇ ਨਾਰ ਤਾਂ ਕਿਹੜਾ ਪੁੱਛਦਾ ਬੇਬੇ ਨੂੰ। ਆ ਮਾਈਆਂ ਬੈਠੇ ਨੇ, ਪੁੱਛ ਲਓ, ਸਵੇਰੇ ਚਾਹ ਵੀ ਨਹੀਂ ਮਿਲਦੀ, ਦੋ ਕੱਪੇ ਬਣਦੇ ਨੇ, ਘੱਟ ਮਿੱਠਾ ਪਾ ਕੇ ਉਡੀਕਦੀ ਰਹਿ ਜਾਂਦੀ ਆ ਫਿਰ। ਉਹ ਮਿਲ ਜਾਵੇ ਜੇ ਨਾਰ ਤਾਂ ਕਿਹੜਾ ਪੁੱਛਦਾ ਬੇਬੇ ਨੂੰ, ਮੁੰਡਾ ਤਾਂ ਫਿਰ ਚੋਪੜੀਆਂ ਵੀ ਚਾਰ ਭਾਲਦਾ ਏ। ਜੇ ਦਾੜ੍ਹੀ ਮੁੱਛ ਨਾ ਆਵੇ ਬੰਦਾ ਦਵਾਈ ਭਾਲਦਾ ਏ।
ਸੁੰਦਰਪਾਲ ਦੁੱਗਰੀ। ਗਿੱਲ ਸਾਹਿਬ, ਭਾਈ ਬਹੁਤ ਚਿਰ ਬਾਅਦ ਮਿਲੇ ਹੋ, ਸਿਹਤ ਆਪਣੀ ਇੱਕੋ ਜਿਹੀ ਆ ਦੋਨਾਂ ਦੀ। ਜੇ ਤੂੰ ਇੱਥੇ ਖੜਾ ਰਿਹਾ ਨਾ, ਮੈਨੂੰ ਗਾਉਣਾ ਔਖਾ ਹੋ ਜਾਣਾ। ਜੇ ਤੂੰ ਬਹਿ ਜਾਵੇਂ, ਮੈਨੂੰ ਬਹੁਤ ਚੰਗਾ ਲੱਗੂ। ਮੈਨੂੰ ਪਤਾ ਕੀ ਹੈ, ਤੇਰੀ ਪੱਗ ਪੁੱਗ ਡਿੱਗ ਪਈ ਤੇ ਸੱਟ ਸੁੱਟ ਲੱਗ ਗਈ, ਔਖਾ ਹੋ ਜਾਣਾ। ਪੱਗ ਸਿਰ ਤੇ ਚੰਗੀ। ਹਾਂ, ਮੇਰੀ ਬੇਨਤੀ ਵੀ ਹੈ ਜੇ ਮੈਂ ਨਹੀਂ, ਮੈਂ ਬੇਨਤੀ ਓ ਕਰਦਾ ਹੱਥ ਜੋੜ ਕੇ, ਮੇਰਾ ਕੋਈ ਅੱਛਾ, ਮੈਂ ਠੀਕ, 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 ਫੇਰ ਠੀਕ ਹੈ, ਬੰਦਾ ਚੰਗਾ, ਤਾੜੀ ਮਾਰੋ ਵੀ, ਬੰਦਾ ਚੰਗਾ। ਦਲਬਰ ਟੀਨਾ ਜੀ, ਵਾਹ ਜੀ, ਬਹੁਤ ਧੰਨਵਾਦ। ਅਮਨ ਫੁੱਲਾਂ ਵਾਲਾ ਸਾਹਿਬ, ਲਓ ਹੁਣ ਮੈਨੂੰ ਛੇੜਿਓ ਨਾ। ਜੇ ਦਾੜ੍ਹੀ ਮੁੱਛ ਨਾ ਆਵੇ, ਬੰਦਾ ਦਵਾਈ ਭਾਲਦਾ ਏ। ਅੰਬੜਾ ਸਾਹਿਬ, ਇਹ ਵੀ ਟਾਈਮ ਨਾਲ ਜੇ ਠੀਕ ਹੈ, ਨਹੀਂ ਬਹੁਤ ਔਖਾ ਹੁੰਦਾ। ਫੇਰ ਬਲਵਿੰਦਰ ਬਾਲੀ ਕੋਲ ਜਾਣਾ ਪੈਂਦਾ, ਪੱਟੀ ਵਾਲੇ ਕੋਲੇ। ਜੇ ਦਾੜ੍ਹੀ ਮੁੱਛ ਨਾ ਆਵੇ, ਬੰਦਾ ਦਵਾਈ ਭਾਲਦਾ ਏ। ਆ ਜਾਵੇ ਜੇ ਦਾੜ੍ਹੀ ਤਾਂ ਫਿਰ ਨਾਈ ਭਾਲਦਾ ਏ। ਆ ਜਾਵੇ ਜੇ ਦਾੜ੍ਹੀ ਤਾਂ ਫਿਰ ਨਾਈ ਭਾਲਦਾ ਏ। ਹੋ ਜਾਵੇ ਜੇ ਚਿੱਟੀ ਤਾਂ ਫਿਰ ਡਾਈ ਭਾਲਦਾ ਏ। ਉਹ ਵਿੱਚ ਜਵਾਨੀ ਕਹਿੰਦਾ ਵੀ ਮੁੱਛ ਥੱਲੇ ਹੋਵੇ ਨਾ, ਵਿੱਚ ਬੁਢਾਪੇ ਥੋੜ੍ਹਾ ਜਿਹਾ ਸਤਿਕਾਰ ਭਾਲਦਾ ਏ। ਇਹ ਰਾਮ ਕਹਾਣੀ ਬਹੁਤਾ ਦਿਨ ਤੱਕ ਨਹੀਂ ਚੱਲਦੀ, ਤੇ ਆਖਰ ਬੰਦਾ ਬੰਦੇ ਕਿੰਨੇ ਜੀ? ਤਾੜੀ ਮਾਰ ਕੇ ਦੱਸੋ, ਇਦਾਂ ਨਹੀਂ ਸਵਾਦ ਆਉਣਾ। ਓਏ ਆਖਰ ਵੇਲੇ ਬੰਦਾ ਬੰਦੇ ਚਾਰ ਭਾਲਦਾ ਏ।